Punjab ਵਿੱਚ ਚੋਣਾਂ ਦਾ ਮਾਹੌਲ ਹੈ ਤੇ ਪੂਰੀ ਦੁਨੀਆ ਦੀ ਨਿਗਾਹ Punjab ਦੇ ਹਲਕਾ ਖਡੂਰ ਸਾਹਿਬ ਤੇ ਟਿਕੀ ਹੋਈ ਹੈ, ਕਿਉਂਕਿ bhai amritpal singh ਦੇ ਚੋਣ ਮੈਦਾਨ ਵਿੱਚ ਉਤਰ ਜਾਣ ਤੋਂ ਬਾਅਦ ਹਲਕਾ ਖਡੂਰ ਸਾਹਿਬ ਨੂੰ ਇਸ ਢੰਗ ਨਾਲ ਦੇਖਿਆ ਜਾ ਰਿਹਾ ਹੈ ਕਿ ਜਿਵੇਂ Punjab ਵਿੱਚ ਕਿਤੇ ਹੋਰ ਚੋਣਾਂ ਹੋ ਹੀ ਨਾ ਰਹੀਆਂ ਹੋਣ ਤੇ ਖਡੂਰ ਸਾਹਿਬ ਹਲਕਾ ਇੱਕ ਵੱਖਰੇ ਤੌਰ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। amritpal singh ਨੂੰ ਚਾਹੁਣ ਵਾਲੇ ਜਿੱਥੇ amritpal singh ਦੀ ਸਪੋਰਟ ਲਈ ਆਪ ਮੁਹਾਰੇ ਹੋ ਕੇ ਅੱਗੇ ਲੱਗ ਕੇ ਚੋਣ ਪ੍ਰਚਾਰ ਕਰ ਰਹੇ ਨੇ, ਉੱਥੇ ਹੀ ਇੱਕ ਆਪਣੇ ਆਪ ਨੂੰ ਕੱਟੜ ਹਿੰਦੂ ਕਹਿਣ ਵਾਲੇ ਨੌਜਵਾਨ ਨੇ ਖਡੂਰ ਸਾਹਿਬ ਹਲਕੇ ਵਾਲਿਆਂ ਨੂੰ ਕੁਝ ਅਜਿਹਾ ਕਹਿ ਦਿੱਤਾ, ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਇਸ ਨੌਜਵਾਨ ਨੇ ਕੀ ਕਿਹਾ।
ਮੇਰਾ ਨਾਮ ਹੈਗਾ ਜੀ ਵਿਨੋਦ ਕੁਮਾਰ। ਮੈਂ ਇੱਕ ਹਿੰਦੂ ਹਾਂ, ਕੱਟੜ ਹਿੰਦੂ ਹਾਂ, ਪਰ ਮੈਂ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵਾਂ, ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ, ਖਾਸ ਖਾਸ ਤੌਰ ਤੇ ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ bhai amritpal singh ਜੀ ਦੇ ਹੱਕ ਦੇ ਵਿੱਚ ਵੋਟ ਪਾਓ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾਓ, ਵੋਟ ਪਾ ਕੇ ਜਿਤਾਓ ਔਰ ਬਾਹਰ ਲਿਆਓ। ਇਹ ਨਾ ਹੋਵੇ ਸਿੱਧੂ ਮੂਸੇਵਾਲਾ ਜਿੱਦਾਂ ਕਹਿੰਦਾ ਸੀ, ਜਿਹੜੀ ਤੁਸੀਂ ਉਹ ਗਲਤੀ ਕਰਤੀ, ਉਹ ਹੁਣ ਪਛਤਾਉਂਦਾ ਨਹੀਂ ਮਾਨਸਾ, ਜਿੱਦਾਂ ਮਾਨਸਾ ਪਛਤਾਉਂਦਾ, ਜੇ ਤੁਸੀਂ ਇਹ ਗਲਤੀ ਕਰਤੀ ਤੁਸੀਂ ਪਛਤਾਓਗੇ। ਤੇ ਇਸ ਤੋਂ ਬਿਹਤਰ ਆ amritpal singh ਜੀ ਨੂੰ ਵੋਟ ਪਾਓ ਔਰ ਜਿਤਾਓ ਤੇ ਬਾਹਰ ਲਿਆਓ।